ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਤੁਹਾਡੇ? ਹੋਪ ਸੋ ਤੁਸੀਂ ਠੀਕ ਹੋਵੋਗੇ, ਬਾਬਾ ਜੀ ਤੁਹਾਨੂੰ ਖੁਸ਼ ਰੱਖਣ। ਸੋ ਤੁਸੀਂ ਨਾ, ਕਦੀ ਕਦੀ ਤੁਹਾਡੇ ਨਾਲ ਵੀ ਐਵੇਂ ਹੁੰਦਾ ਹੈ ਕਿ ਖਾਣ ਨੂੰ ਨਾ ਕੋਈ ਕੁਛ ਵੀ ਜੀ ਨਹੀਂ ਕਰਦਾ, ਪੇਟ ਭਰਿਆ ਭਰਿਆ ਜਿਹਾ ਰਹਿੰਦਾ ਹੈ, ਹਨਾ? ਸੋ ਉਹਦੇ ਲਈ ਨਾ ਤੁਸੀਂ, ਜਦੋਂ ਤੁਹਾਨੂੰ ਐਵੇਂ ਲੱਗੇ ਨਾ ਕਿ ਤੁਹਾਡਾ ਖਾਣ ਨੂੰ ਕੁਛ ਨਹੀਂ ਦਿਲ ਕਰ ਰਿਹਾ, ਪਰ ਖਾਣਾ ਵੀ ਹੈ, ਸੋ ਤੁਸੀਂ ਨਾ ਘੀਆ ਦਾ ਨਾ ਸੂਪ ਬਣਾ ਕੇ ਪੀਆ ਕਰੋ, ਬੜਾ ਸਵਾਦ ਬਣਦਾ ਹੈ। ਸੋ ਇਹਦੇ ਲਈ ਜ਼ਿਆਦਾ ਕੋਈ ਨਾ ਤਾਂ ਟਾਈਮ ਲੱਗਦਾ ਤੇ ਨਾ ਹੀ ਜ਼ਿਆਦਾ ਚੀਜ਼ਾਂ ਦੀ ਲੋੜ ਪੈਂਦੀ ਹੈ। ਸੋ ਇਹਦੇ ਲਈ ਆਪਾਂ ਨੂੰ ਜਿਵੇਂ ਘੀਆ ਚਾਹੀਦਾ, ਥੋੜ੍ਹੀ ਜਿਹੀ ਮੱਖਣੀ ਚਾਹੀਦੀ ਹੈ, ਦੋ ਕਲੀਆਂ ਮੈਂ ਲਸਣ ਦੀਆਂ ਲਈਆਂ, ਕਾਲੀ ਮਿਰਚ ਚਾਹੀਦੀ ਹੈ ਤੇ ਨਮਕ ਚਾਹੀਦਾ ਹੈ। ਤੇ ਹੁਣ ਆਪਾਂ ਇੱਕ ਕੁੱਕਰ ਲੈ ਲਿਆ ਤੇ ਕੁੱਕਰ ਨੂੰ ਗੈਸ ਤੇ ਰੱਖ ਲਿਆ ਤੇ ਆਪਾਂ ਗੈਸ ਔਨ ਕਰ ਲਿਆ। ਤੇ ਹੁਣ ਆਪਾਂ ਨਾ ਕੁੱਕਰ ਦੇ ਵਿੱਚ ਘੀਆ ਪਾ ਲਿਆ ਤੇ ਆਪਾਂ ਨਾਲ ਹੀ ਪਾ ਦਾਂਗੇ ਇੱਕ ਗਲਾਸ ਪਾਣੀ, ਕਿਉਂਕਿ ਮੈਂ ਹੀ ਪੀਣਾ ਇਹ ਸੂਪ, ਮੈਂ ਹੀ ਪੀਣਾ, ਮੈਂ ਇਕੱਲੀ ਹਾਂ ਤੇ ਸੋ ਮੈਨੂੰ ਇੰਨਾ ਇਨਫ ਹੈ। ਤੁਸੀਂ ਆਪਦੇ ਘਰ ਦੇ ਮੈਂਬਰ ਦੇ ਹਿਸਾਬ ਨਾਲ ਬਣਾਇਓ ਕਿ ਤੁਸੀਂ ਕਿੰਨੇ ਜਣੇ ਹੋ। ਸੋ ਹੁਣ ਥੋੜ੍ਹਾ ਜਿਹਾ ਆਪਾਂ ਨਮਕ ਪਾ ਦਾਂਗੇ, ਜਿੰਨਾ ਕੁ ਤੁਸੀਂ ਮਤਲਬ ਲਾਈਕ ਕਰਦੇ ਹੋ, ਜਿੰਨਾ ਕੁ ਨਮਕ ਤੁਸੀਂ ਖਾਂਦੇ ਹੋ। ਸੋ ਪਹਿਲੋਂ ਆਪਾਂ ਥੋੜ੍ਹਾ ਹੀ ਪਾਵਾਂਗੇ, ਜਦੋਂ ਇਹ ਬਣ ਜਾਏਗਾ ਉਸ ਤੋਂ ਬਾਅਦ ਟੇਸਟ ਕਰਕੇ ਦੁਬਾਰਾ ਜੇ ਆਪਾਂ ਨੂੰ ਜ਼ਰੂਰਤ ਹੋਈ ਤਾਂ ਆਪਾਂ ਫਿਰ ਪਾ ਲਾਂਗੇ। ਹੁਣ ਆਪਾਂ ਪਾ ਦਿੱਤਾ ਨਮਕ ਤੇ ਨਾਲ ਪਾਤਾ ਪਾਣੀ, ਇਹਨੂੰ ਦੇਵਾਂਗੇ ਹਿਲਾ। ਤੇ ਹੁਣ ਨਾ ਆਪਾਂ ਲਿਡ ਕੁੱਕਰ ਦੀ ਬੰਦ ਕਰ ਦਾਂਗੇ ਤੇ ਦੋ ਤੋਂ ਤਿੰਨ ਵਿਸਲ ਆਉਣ ਦੇਵਾਂਗੇ। ਹੁਣ ਨਾ ਆਪਣੇ ਵਿਸਲ ਆ ਰਹੀ ਹੈ ਤੇ ਚਲੋ ਹੁਣ ਨਾ ਮੈਂ ਉਦੋਂ ਤੱਕ ਨਾ ਮੈਂ ਤੁਹਾਨੂੰ ਆਪਣੇ ਘਰ ਦੇ ਬਾਹਰ ਦਾ ਵਿਊ ਦਿਖਾਉਂਦੀ ਆ ਕਿ ਰਾਤ ਨੂੰ ਮੇਰੇ ਘਰ ਤੋਂ ਬਾਹਰ ਕਿੰਨਾ ਸੋਹਣਾ ਦਿਖਦਾ ਹੈ। ਸੋ ਦੇਖੋ, ਮੇਰੇ ਘਰ ਤੋਂ ਬਾਹਰ ਨਾ ਬਹੁਤ ਸੋਹਣਾ ਵਿਊ ਆਉਂਦਾ ਹੈ। ਸੋ ਹੁਣ ਨਾ ਕ੍ਰਿਸਮਸ ਦੇ ਦਿਨ ਨੇ ਤੇ ਸਾਰਿਆਂ ਪਾਸੇ ਨਾ ਲਾਈਟਸ ਹੀ ਲਾਈਟਸ ਲੱਗੀਆਂ ਹੋਈਆਂ ਨੇ ਤੇ ਬੜਾ ਸੋਹਣਾ ਲੱਗਦਾ ਹੈ। ਤੁਹਾਨੂੰ ਉਹ ਦੂਰ ਦੂਰ ਸਾਰੀ ਲਾਈਟਸ ਦਿਖਣਗੀਆਂ, ਕਿਉਂਕਿ ਮੇਰੇ ਘਰ ਤੋਂ ਕਾਫੀ ਡਿਸਟੈਂਸ ਹੈ ਜਿੱਥੇ ਲਾਈਟਸ ਲੱਗੀਆਂ ਹੋਈਆਂ ਨੇ ਤੇ ਬੜਾ ਸੋਹਣਾ ਵਿਊ ਆਉਂਦਾ ਹੈ। ਸਵੇਰ ਟਾਈਮ ਬਹੁਤ ਸੋਹਣਾ ਲੱਗਦਾ ਹੈ, ਰਾਤ ਟਾਈਮ ਵੀ ਸੋਹਣਾ ਹੈ, ਮਤਲਬ ਪਰ ਹਨੇਰੇ 'ਚ ਜਿਵੇਂ ਵਿਖਦਾ ਨਹੀਂ ਹੈਗਾ, ਪਰ ਬਹੁਤ ਸੋਹਣਾ ਵਿਊ ਹੈ। ਚਲੋ ਹੁਣ ਦੇਖਦੇ ਹਾਂ ਕਿ ਕੁੱਕਰ ਨੂੰ ਵਿਸਲ ਆਈ ਹੈ ਜਾਂ ਨਹੀਂ। ਦੇਖੋ, ਆਪਣੇ ਨਾ ਕੁੱਕਰ ਦਾ ਪ੍ਰੈਸ਼ਰ ਰਿਲੀਜ਼ ਹੋ ਗਿਆ ਸੀ ਤੇ ਆਪਾਂ ਇਹਨੂੰ ਨਾ ਹੁਣ ਖੋਲ੍ਹ ਲਿਆ ਤੇ ਆਪਣਾ ਨਾ ਦੇਖੋ ਕੱਦੂ ਬਿਲਕੁਲ ਮਸ਼ੀ ਹੋ ਗਿਆ, ਕੜਛੀ ਨਾਲ ਨਾ ਬਿਲਕੁਲ ਮੈਸ਼ ਹੁੰਦਾ ਹੈ। ਸੋ ਆਪਾਂ ਨਾ ਹੁਣ ਇਹਨੂੰ ਕਰਨਾ ਬਲੈਂਡ। ਸੋ ਵੇਖੋ, ਹੁਣ ਆਪਾਂ ਨਾ ਇਹਨੂੰ ਬਿਲਕੁਲ ਬਲੈਂਡ ਕਰ ਲਿਆ ਤੇ ਮੇਰਾ ਇਹ ਬਲੈਂਡਰ ਨਾ ਬੜਾ ਵਧੀਆ ਹੈ। ਮੈਂ ਨਾ ਇਹਨੂੰ ਵਾਲਮਾਰਟ ਤੋਂ ਲੈ ਕੇ ਆਈ ਸੀ। ਇਹ ਨਾ ਡੀਲ ਤੇ ਲੱਗਿਆ ਹੋਇਆ ਸੀ, I think 15 ਕਿ 20 ਡਾਲਰ ਦਾ। ਸੋ ਮੈਂ ਉੱਥੋਂ ਲੈ ਕੇ ਆਈ ਸੀ। ਇਹ ਬਹੁਤ ਵਧੀਆ ਹੈ, ਬੜਾ ਹੈਂਡੀ ਹੈ ਤੇ ਇੱਥੋਂ ਇਹਦਾ ਲੌਕ ਖੁੱਲ੍ਹ ਕੇ ਨਾ ਇਹ ਅਲੱਗ ਵੀ ਹੋ ਜਾਂਦਾ ਹੈ। ਤੇ ਇਹਦੇ ਆ ਦੇਖੋ, ਇਹਦੇ ਨਾ ਦਿੱਤੇ ਹੋਏ ਆ, ਮਤਲਬ ਤੁਸੀਂ ਸਪੀਡ ਇਹਦੀ ਆਪਦੇ ਹਿਸਾਬ ਨਾਲ ਵੀ ਮੈਨੇਜ ਕਰ ਸਕਦੇ ਹੋ, ਕਿੰਨੀ ਜ਼ਿਆਦਾ ਕਿੰਨੀ ਥੋੜ੍ਹੀ ਚਾਹੀਦੀ ਹੈ। ਸੋ ਐਵੇਂ ਦੀ ਚੀਜ਼ ਜਦੋਂ ਕਦੇ ਡੀਲ ਲੱਗੀ ਹੋਵੇ ਨਾ, ਲੈ ਲਿਆ ਕਰੋ। ਸੋ ਹੁਣ ਮੈਂ ਇਹਨੂੰ ਬਲੈਂਡ ਕਰ ਲਿਆ ਚੰਗੀ ਤਰ੍ਹਾਂ। ਦੇਖੋ ਕਿੰਨਾ ਸਮੂਥ ਬਣਿਆ ਇਹ।
ਹੁਣ ਇੱਕ ਹੋਰ ਗੱਲ ਹੈ ਕਿ ਜੇ ਤਾਂ ਜਿਵੇਂ ਕੱਦੂ ਦੇ ਵਿੱਚ ਕਦੀ ਕਦੀ ਨਾ ਵੱਡੇ ਵੱਡੇ ਬੀ ਹੁੰਦੇ ਆ, ਤੁਸੀਂ ਮਤਲਬ ਜੇ ਉਵੇਂ ਰਹਿ ਜਾਣ ਤਾਂ ਤੁਸੀਂ ਇਹਨੂੰ ਛਾਣ ਸਕਦੇ ਹੋ। ਹੁਣ ਜਿਵੇਂ ਮੇਰੇ ਵਾਲਾ ਨਾ ਬਿਲਕੁਲ ਸਮੂਥ ਹੈ, ਮੈਨੂੰ ਛਾਣਨ ਦੀ ਲੋੜ ਨਹੀਂ ਹੈਗੀ, ਸੋ ਮੈਂ ਇਹਨੂੰ ਨਹੀਂ ਛਾਣਾਂਗੀ। ਹੁਣ ਆਪਾਂ ਕੀ ਕਰਨਾ, ਆਪਾਂ ਲੈ ਲਿਆ ਇੱਕ ਪੈਨ ਤੇ ਉਹਨੂੰ ਕਰ ਲੈਣਾ ਹੀਟ ਅਪ ਤੇ ਇਹਦੇ ਵਿੱਚ ਪਾ ਲੈਣਾ ਮੱਖਣ। ਤੇ ਮੱਖਣ ਪਾਉਣ ਤੋਂ ਬਾਅਦ ਨਾ ਆਪਾਂ ਇਹਦੇ ਵਿੱਚ ਪਾਵਾਂਗੇ ਜਿਹੜਾ ਗਾਰਲਿਕ ਹੈ, ਉਹ ਤੁਹਾਡਾ ਆਪਸ਼ਨਲ ਹੈ ਕਿ ਤੁਸੀਂ ਗਾਰਲਿਕ ਵਾਲਾ ਫਲੇਵਰ ਪਸੰਦ ਕਰਨੇ ਹੋ ਜਾਂ ਨਹੀਂ, ਇਹ ਤੁਹਾਡੇ ਲਈ, ਤੁਹਾਡੇ ਉੱਤੇ ਡਿਪੈਂਡ ਹੈ। ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਉਂਦੀ ਹੁੰਦੀ ਹਾਂ ਜੀਰਾ, ਕਿਉਂਕਿ ਜੀਰੇ ਦਾ ਫਲੇਵਰ ਬੜਾ ਵਧੀਆ ਆਉਂਦਾ ਹੈ, ਤੇ ਨਾਲ ਹੀ ਮੈਂ ਪਾਉਂਦੀ ਹੁੰਦੀ ਹਾਂ ਗਾਰਲਿਕ, ਲਸਣ। ਹੁਣ ਨਾ ਆਪਾਂ ਇਹਨੂੰ ਲੈਣਾ ਭੁੰਨ ਚੰਗੀ ਤਰ੍ਹਾਂ। ਆਪਣਾ ਨਾ ਲਸਣ ਭੁੰਨਿਆ ਗਿਆ ਤੇ ਹੁਣ ਆਪਾਂ ਆਪਣਾ ਨਾ ਸੂਪ ਪਾ ਦਾਂਗੇ ਇਹਦੇ ਵਿੱਚ ਤੇ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਇਹਦੇ ਸੂਪ ਦੇ ਨਾਲ, ਮਤਲਬ ਜਿਹੜਾ ਕੁੱਕਰ ਹੈ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਨਾ ਆਪਾਂ ਇਹਦੇ ਵਿੱਚ ਹੋਰ ਪਾ ਦਾਂਗੇ ਤਾਂ ਕਿ ਇਹ ਥੋੜ੍ਹਾ ਲਿਕਵਿਡ ਹੀ ਹੋ ਜੇ। ਹੁਣ ਆਪਾਂ ਇਹਨੂੰ ਕਰ ਲੈਣਾ ਚੰਗੀ ਤਰ੍ਹਾਂ ਮਿਕਸ ਤੇ ਇਹਨੂੰ ਮਤਲਬ ਇੱਕ ਤੋਂ ਦੋ ਬੋਇਲ ਆਉਣ ਦੇਵਾਂਗੇ, ਕਿਉਂਕਿ ਆਪਾਂ ਇਹਦੇ 'ਚ ਪਾਇਆ ਪਾਣੀ ਤੇ ਉਹ ਪਾਣੀ ਉਹਨੂੰ ਰਿੱਝ ਜਾਣ ਦਾਂਗੇ। ਤੇ ਮਤਲਬ ਹੁਣ ਆਪਾਂ ਇਹਦੇ 'ਚ ਕਰ ਲਾਂਗੇ ਨਮਕ ਚੈੱਕ, ਵੀ ਜੇ ਤੇ ਨਮਕ ਆਪਾਂ ਪਹਿਲਾਂ ਨਮਕ ਪਾਇਆ ਸੀਗਾ, ਥੋੜ੍ਹਾ ਹੀ ਪਾਇਆ ਸੀਗਾ, ਸੋ ਅਗਰ ਥੋੜ੍ਹਾ ਹੈ ਤਾਂ ਆਪਾਂ ਹੋਰ ਪਾ ਦਾਂਗੇ। ਤੇ ਅਗਰ ਸੋ ਆਪਣੇ ਸੂਪ ਨੂੰ ਨਾ ਹੁਣ ਦੇਖੋ ਦੋ ਤੋਂ ਤਿੰਨ ਬੋਇਲ ਆ ਗਏ ਨੇ, ਆਪਣਾ ਸੂਪ ਬਿਲਕੁਲ ਬਣ ਕੇ ਰੈਡੀ ਹੈ ਔਰ ਐਨ ਜਮਾ ਗਾੜ੍ਹਾ ਗਾੜ੍ਹਾ ਬਣਿਆ, ਕੋਈ ਇਹ ਨਹੀਂ ਕਿ ਬਾਹਲਾ ਜ਼ਿਆਦਾ ਲਿਕਵਿਡ ਹੀ ਬਣਿਆ, ਬਿਲਕੁਲ ਗਾੜ੍ਹਾ ਗਾੜ੍ਹਾ ਬਣਿਆ। ਤੇ ਹੁਣ ਆਪਾਂ ਇਹਨੂੰ ਕਰਨੇ ਆ ਸਰਵ। ਤੇ ਤੁਸੀਂ ਵੀ ਬਣਾਓ ਤੇ ਜ਼ਰੂਰ ਟਰਾਈ ਕਰੋ, ਬੜੀ ਹੀ ਹੈਲਦੀ ਰੈਸਪੀ ਹੈ। ਇਹਦੇ ਵਿੱਚ ਕੁਛ ਨਹੀਂ ਪਾਇਆ ਹੋਇਆ, ਆਰਟੀਫਿਸ਼ੀਅਲ ਕੋਈ ਫਲੇਵਰ ਨਹੀਂ ਹੈ, ਕੋਈ ਕੌਰਨਸਟਾਰਚ ਨਹੀਂ ਹੈ, ਨੈਚੁਰਲ ਹੈ। ਤੇ ਤੁਸੀਂ ਵੀ ਇਹਨੂੰ ਬਣਾਓ ਤੇ ਜ਼ਰੂਰ ਟਰਾਈ ਕਰੋ। ਤੇ ਹੁਣ ਆਪਾਂ ਇਹਨੂੰ ਸਰਵ ਕਰਾਂਗੇ। ਪਾਵਾਂਗੇ ਧਨੀਆ। ਧਨੀਆ ਆਪਸ਼ਨਲ ਹੈ, ਤੁਸੀਂ ਪਾਣਾ ਪਾ ਲਓ, ਨਹੀਂ ਪਾਣਾ ਨਾ ਪਾਓ, ਕਿਉਂਕਿ ਮੈਨੂੰ ਧਨੀਆ ਪਾਉਣਾ ਬੜਾ ਵਧੀਆ ਲੱਗਦਾ ਹੈ। ਮੈਨੂੰ ਧਨੀਆ ਦਾ ਫਲੇਵਰ ਬਹੁਤ ਵਧੀਆ ਲੱਗਦਾ ਹੈ। ਨਾਲ ਪਾਵਾਂਗੇ ਆਪਾਂ ਲੈਮਨ, ਨਿੰਬੂ ਪਾਵਾਂਗੇ ਉੱਤੇ, ਫਰੈਸ਼ ਕੁੱਟੀ ਹੋਈ ਕਾਲੀ ਮਿਰਚ। ਕਾਲੀ ਮਿਰਚ ਦਾ ਬੜਾ ਅੱਛਾ ਫਲੇਵਰ ਆਉਂਦਾ ਇਹਦੇ ਵਿੱਚ, ਤੁਸੀਂ ਟਰਾਈ ਜ਼ਰੂਰ ਕਰਿਓ ਬਣਾ ਕੇ ਨਾ। ਤੇ ਹੁਣ ਆਪਣਾ ਸੂਪ ਹੈ ਰੈਡੀ। ਤੇ ਇਸ ਕੈਨੇਡਾ ਦੀ ਠੰਡੀ ਠੰਡੀ ਵਿੰਟਰ ਵਿੱਚ ਤੁਹਾਡੇ ਲਈ ਰੈਡੀ ਹੈ ਸੂਪ। ਤੁਸੀਂ ਵੀ ਜ਼ਰੂਰ ਬਣਾਓ ਤੇ ਖਾਓ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਤੁਹਾਨੂੰ ਕਿਵੇਂ ਦਾ ਲੱਗਿਆ ਇਹ ਸੂਪ। ਤੇ ਆਜੋ ਚਲੋ ਹੁਣ ਆਪਾਂ ਇਸ ਸੂਪ ਨੂੰ ਕਰਨਾ ਹੈ ਇੰਜੋਏ, ਤੇ ਤੁਸੀਂ ਵੀ ਮੇਰੇ ਨਾਲ ਆਜੋ ਤੇ ਇੰਜੋਏ ਕਰੋ।